ਸਿੱਖ ਧਰਮ ਦੀਆਂ ਵੱਡੀਆਂ ਕਹਾਣੀਆਂ ਵਿੱਚੋਂ ਇੱਕ ਕਹਾਣੀ ਜੋ ਸਾਡੀ ਦੋਸਤੀ, ਸਾਡਾ ਪਿਆਰ, ਇਸ ਦੀ ਅਸਲੀਅਤ ਦੀ ਮਿਸਾਲ ਪੇਸ਼ ਕਰਦੀ ਹੈ, ਜਿੱਥੇ ਦੁੱਖ, ਗਰੀਬੀ ਅਤੇ ਮੁਸ਼ਕਲਾਂ ਦੇ ਬਾਵਜੂਦ ਵੀ ਦੋ ਦੋਸਤ ਇੱਕ ਦੂਜੇ ਲਈ ਕੁਰਬਾਨ ਹੋ ਜਾਂਦੇ ਨੇ। ਆਓ ਸੁਣੀਏ ਇੱਕ ਐਸੀ ਕਹਾਣੀ ਜਿਸ ਨੇ ਸਿੱਖ ਧਰਮ ਦੀ ਅਸਲੀਅਤ ਨੂੰ ਜਿਉਂਦਾ ਰੱਖਿਆ। ਸੂਹਾ ਸਿੰਘ ਅਤੇ ਮੋਹਨ ਸਿੰਘ ਦੀ ਦੋਸਤੀ। ਦੋਨੇ ਹੀ ਗਰੀਬ ਸਿੱਖ ਸੀ, ਪਰ ਉਹਨਾਂ ਦੇ ਦਿਲ ਬਹੁਤ ਵੱਡੇ। ਸੂਹਾ ਸਿੰਘ ਅਤੇ ਮੋਹਨ ਸਿੰਘ ਇੱਕ ਹੀ ਪਿੰਡ ਦੇ ਰਹਿਣ ਵਾਲੇ ਸੀ। ਉਹਨਾਂ ਦੀ ਦੋਸਤੀ ਬਚਪਨ ਤੋਂ ਹੀ ਸ਼ੁਰੂ ਹੋਈ। ਦੋਵੇਂ ਹਰ ਕੰਮ ਲਈ ਇੱਕ ਦੂਜੇ ਦਾ ਸਾਥ ਦਿੰਦੇ। ਜਦੋਂ ਸੂਹਾ ਸਿੰਘ ਦੇ ਘਰ ਮੋਹਨ ਸਿੰਘ ਜਾਂਦਾ ਤਾਂ ਉਹਨਾਂ ਨੂੰ ਖਾਣ ਪੀਣ ਦੀ ਕੋਈ ਪਰਵਾਹ ਨਹੀਂ ਸੀ ਹੁੰਦੀ। ਸੂਹਾ ਸਿੰਘ ਦੀ ਮਾਂ ਮੋਹਨ ਸਿੰਘ ਨੂੰ ਆਪਣਾ ਪੁੱਤ ਹੀ ਸਮਝਦੀ ਸੀ। ਇਸੇ ਤਰ੍ਹਾਂ ਜਦੋਂ ਸੂਹਾ ਸਿੰਘ ਮੋਹਨ ਸਿੰਘ ਦੇ ਘਰ ਜਾਂਦਾ ਤੇ ਉਹ ਵੀ ਉਸ ਨੂੰ ਆਪਣਾ ਹੀ ਘਰ ਲੱਗਦਾ। ਦੋਵੇਂ ਦੋਸਤ ਬਹੁਤ ਹੀ ਗਰੀਬ ਸਨ। ਉਹਨਾਂ ਕੋਲ ਪੈਸਾ, ਜਾਇਦਾਦ ਜਾਂ ਅਮੀਰੀ ਦਾ ਕੋਈ ਲਾਲਚ ਨਹੀਂ ਸੀ, ਪਰ ਉਹਨਾਂ ਦੇ ਦਿਲਾਂ ਵਿੱਚ ਇੱਕ ਦੂਜੇ ਦੇ ਪ੍ਰਤੀ ਪਿਆਰ ਅਤੇ ਸੇਵਾ ਬਹੁਤ ਕੁੱਟ-ਕੁੱਟ ਕੇ ਭਰੀ ਹੋਈ ਸੀ। ਦੋਵੇਂ ਮਿਹਨਤ ਕਰਦੇ, ਕਿਸੇ ਨੂੰ ਮਜ਼ਦੂਰੀ ਮਿਲਦੀ, ਕਿਸੇ ਨੂੰ ਕਿਸਾਨੀ ਮਿਲਦੀ। ਜਦੋਂ ਕਿਸੇ ਇੱਕ ਨੂੰ ਔਖਾ ਟਾਈਮ ਆਉਂਦਾ ਤਾਂ ਦੂਜਾ ਬਿਨਾਂ ਸੋਚੇ ਸਮਝੇ ਉਸ ਦੀ ਮਦਦ ਲਈ ਤਿਆਰ ਹੋ ਜਾਂਦਾ। ਇੱਕ ਸਮਾਂ ਅਜਿਹਾ ਆਇਆ ਕਿ ਜਦੋਂ ਇੱਕ ਵਾਰ ਪਿੰਡ ਵਿੱਚ ਅਕਾਲ ਪੈ ਗਿਆ। ਲੋਕਾਂ ਨੂੰ ਖਾਣ ਪੀਣ ਦੇ ਲਈ ਸਮਾਨ ਮਿਲਣਾ ਬੰਦ ਹੋ ਗਿਆ। ਦੋਵੇਂ ਦੋਸਤ ਇਸ ਮੁਸ਼ਕਲ ਦੇ ਸਾਹਮਣੇ ਵੀ ਇਕੱਠੇ ਹੀ ਰਹੇ। ਜੋ ਕੁਝ ਵੀ ਉਹਨਾਂ ਨੂੰ ਮਿਲਦਾ, ਉਹ ਦੋਨੇ ਆਪਸ ਵਿੱਚ ਇੰਨਾ ਕੁ ਵੰਡ ਲੈਂਦੇ ਕਿ ਦੋਵੇਂ ਜਿਉ ਸਕਣ। ਮੋਹਨ ਸਿੰਘ ਕਈ ਵਾਰੀ ਆਪਣੀ ਭੁੱਖ ਨੂੰ ਦਬਾ ਲੈਂਦਾ ਤਾਂ ਜੋ ਸੂਹਾ ਸਿੰਘ ਕੁਝ ਖਾ ਸਕੇ। ਸੂਹਾ ਸਿੰਘ ਵੀ ਮੋਹਨ ਸਿੰਘ ਲਈ ਆਪਣੀ ਸਹੂਲਤ ਤਿਆਗ ਦਿੰਦਾ। ਉਹਨਾਂ ਦਾ ਇਹ ਵਤੀਰਾ ਇਹ ਦਿਖਾਉਂਦਾ ਹੈ ਕਿ ਦੋਸਤੀ ਸਿਰਫ ਇੱਕ ਰਿਸ਼ਤਾ ਹੀ ਨਹੀਂ, ਸਗੋਂ ਜੀਵਨ ਦਾ ਅਹਿਮ ਹਿੱਸਾ ਬਣ ਜਾਂਦੀ ਹੈ। ਸਿੱਖ ਧਰਮ ਵਿੱਚ ਭਾਈਚਾਰੇ ਨੂੰ ਬਹੁਤ ਹੀ ਮਹੱਤਵ ਦਿੱਤਾ ਗਿਆ ਹੈ। ਸੂਹਾ ਸਿੰਘ ਅਤੇ ਮੋਹਨ ਸਿੰਘ ਦੀ ਮਿੱਤਰਤਾ ਸਿੱਖੀ ਦੇ ਸਿਧਾਂਤਾਂ ਦਾ ਪ੍ਰਤੀਕ ਹੈ। ਸਿੱਖ ਧਰਮ ਸਾਨੂੰ ਸਿਖਾਉਂਦਾ ਹੈ ਕਿ ਸਾਨੂੰ ਹਮੇਸ਼ਾ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਕਿਸੇ ਨੂੰ ਵੀ ਇਕੱਲਾ ਮਹਿਸੂਸ ਨਹੀਂ ਹੋਣ ਦੇਣਾ। ਲੰਗਰ ਦੀ ਰਸਮ, ਜੋ ਸਿੱਖ ਧਰਮ ਦੀ ਸ਼ਾਨ ਹੈ, ਉਸੇ ਭਾਈਚਾਰੇ ਦੀ ਬਿਹਤਰੀ ਦੀ ਇੱਕ ਉਦਾਹਰਨ ਹੈ। ਸੂਹਾ ਸਿੰਘ ਅਤੇ ਮੋਹਨ ਸਿੰਘ ਨੇ ਆਪਣੀ ਦੋਸਤੀ ਨੂੰ ਇਹਨਾਂ ਹੀ ਸਿੱਖ ਸਿਧਾਂਤਾਂ ਤੇ ਜਿਉਂਦਾ ਰੱਖਿਆ। ਇੱਕ ਵਾਰ ਮੋਹਨ ਸਿੰਘ ਬਿਮਾਰ ਹੋ ਗਿਆ। ਉਸ ਦੀ ਹਾਲਤ ਬਹੁਤ ਹੀ ਮਾੜੀ ਹੋ ਗਈ। ਸੂਹਾ ਸਿੰਘ ਨੇ ਉਸ ਦੇ ਇਲਾਜ ਲਈ ਆਪਣਾ ਸਾਰਾ ਸਮਾਂ ਤੇ ਪੈਸਾ ਲਗਾ ਦਿੱਤਾ। ਉਹ ਰਾਤਾਂ ਨੂੰ ਜਾਗਦਾ ਅਤੇ ਮੋਹਨ ਸਿੰਘ ਦੀ ਸੇਵਾ ਕਰਦਾ। ਜਦੋਂ ਮੋਹਨ ਸਿੰਘ ਦੀ ਹਾਲਤ ਕਾਫੀ ਬੁਰੀ ਹੋ ਰਹੀ ਸੀ ਤਾਂ ਸੂਹਾ ਸਿੰਘ ਨੇ ਇੱਕ ਦੂਜੇ ਨੂੰ ਸਹਾਇਤਾ ਨਾਲ ਉਹਨਾਂ ਦੇ ਦੁੱਖਾਂ ਨੂੰ ਘਟਾਇਆ ਅਤੇ ਉਹਨਾਂ ਨੂੰ ਹੌਸਲਾ ਵੀ ਦਿੱਤਾ। ਇੱਕ ਹੋਰ ਵੱਡੀ ਘਟਨਾ ਉਹਨਾਂ ਨਾਲ ਵਾਪਰੀ, ਜਦੋਂ ਦੋਵਾਂ ਦੇ ਪਰਿਵਾਰਾਂ ਨੂੰ ਖਤਰਾ ਸੀ ਅਤੇ ਉਹਨਾਂ ਨੂੰ ਪਿੰਡ ਛੱਡਣ ਦਾ ਸਮਾਂ ਆ ਗਿਆ।
ਇਸ ਵੇਲੇ ਵੀ ਦੋਨਾਂ ਨੇ ਆਪਣੀ ਦੋਸਤੀ ਨੂੰ ਸਭ ਤੋਂ ਜ਼ਿਆਦਾ ਮਹੱਤਵ ਦਿੱਤਾ। ਉਹਨਾਂ ਨੇ ਇੱਕ ਦੂਜੇ ਨੂੰ ਸਹਾਰਾ ਦਿੱਤਾ, ਜਿਸ ਨਾਲ ਉਹ ਕਦੇ ਵੀ ਆਪਣੇ ਰਸਤੇ ਤੇ ਇੱਕ ਦੂਜੇ ਤੋਂ ਅਲੱਗ ਨਹੀਂ ਹੋਏ। ਜਦੋਂ ਮੋਹਨ ਸਿੰਘ ਦਾ ਅੰਤ ਦਾ ਸਮਾਂ ਆ ਗਿਆ, ਉਸ ਦੀ ਬਿਮਾਰੀ ਨੇ ਉਸ ਨੂੰ ਮੌਤ ਦੇ ਮੂੰਹ ਵਿੱਚ ਜਾਣ ਬਾਰੇ ਸੋਚਣ ਲਈ ਮਜਬੂਰ ਕਰ ਦਿੱਤਾ। ਉਸ ਵੇਲੇ ਵੀ ਸੂਹਾ ਸਿੰਘ ਨੇ ਉਸ ਦੀ ਜ਼ਿੰਦਗੀ ਦਾ ਹਰ ਪਲ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕਦੇ ਵੀ ਉਸ ਤੋਂ ਦੂਰ ਨਹੀਂ ਗਿਆ। ਸੂਹਾ ਸਿੰਘ ਨੇ ਮੋਹਨ ਸਿੰਘ ਨੂੰ ਯਾਦ ਕਰਵਾਇਆ ਕਿ ਉਹ ਕਿਸ ਤਰ੍ਹਾਂ ਦੁੱਖਾਂ ਨੂੰ ਸਾਂਝਾ ਕਰਦੇ ਰਹੇ ਅਤੇ ਮੋਹਨ ਸਿੰਘ ਨੇ ਆਪਣੀ ਆਖਰੀ ਸਾਹ ਵੱਡੀ ਸ਼ਾਂਤੀ ਨਾਲ ਲਈ। ਇਹਨਾਂ ਦੋਨਾਂ ਦੋਸਤਾਂ ਦੀ ਯਾਰੀ ਨੇ ਸਾਨੂੰ ਇਹ ਸਿਖਾਇਆ ਕਿ ਸੱਚੇ ਦੋਸਤ ਇੱਕ ਦੂਜੇ ਲਈ ਆਪਣਾ ਜੀਵਨ ਕੁਰਬਾਨ ਵੀ ਕਰ ਦਿੰਦੇ ਨੇ ਤੇ ਦੁੱਖਾਂ ਦੇ ਬਾਵਜੂਦ ਵੀ ਇੱਕ ਦੂਜੇ ਦਾ ਸਾਥ ਨਹੀਂ ਛੱਡਦੇ, ਅਤੇ ਇਹੀ ਸਿੱਖ ਧਰਮ ਦੀ ਅਸਲੀਅਤ ਹੈ। ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਨੇ ਤੇ ਲੋਕਾਂ ਨੂੰ ਇੱਕ ਨਵਾਂ ਰਾਹ ਦਿਖਾ ਦਿੱਤਾ ਹੈ। ਇੱਥੇ ਉਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਗੱਲਾਂ ਕਰਦੇ ਨੇ, ਆਪਣੀ ਅਸਲ ਜ਼ਿੰਦਗੀ ਦੇ ਵਿੱਚ ਦੋਸਤੀ ਨੂੰ ਖਤਮ ਕਰਦੇ ਜਾ ਰਹੇ ਨੇ। ਅੱਜ ਦੇ ਸਮੇਂ ਵਿੱਚ ਬਹੁਤ ਸਾਰੀਆਂ ਜ਼ਿੰਦਗੀਆਂ ਵਿੱਚ ਲੋਕ ਆਪਣੇ ਦੁੱਖਾਂ ਅਤੇ ਮੁਸ਼ਕਲਾਂ ਨੂੰ ਆਪਣੇ ਦਿਲ ਵਿੱਚ ਹੀ ਲੁਕਾ ਰੱਖਦੇ ਨੇ। ਦਿਲਾਂ ਵਿੱਚ ਵੱਡੀ ਵੱਡੀ ਟੈਨਸ਼ਨ ਹੁੰਦੀ ਹੈ, ਪਰ ਉਹ ਉਸ ਨੂੰ ਕਦੇ ਵੀ ਬਾਹਰ ਕਿਸੇ ਨਾਲ ਜ਼ਾਹਿਰ ਨਹੀਂ ਕਰਦੇ। ਇੱਕ ਦੂਜੇ ਦੀ ਮਦਦ ਲੈਣ ਵਿੱਚ ਵੀ ਹਿਚਕਿਚਾਉਂਦੇ ਨੇ। ਤੇ ਅੱਜ ਦੇ ਸਮੇਂ ਦਾ ਕਾਲਾ ਸੱਚ ਇਹ ਵੀ ਹੈ ਕਿ ਕੋਈ ਕਿਸੇ ਦਾ ਸਹਾਰਾ ਨਹੀਂ ਬਣਦਾ, ਕੋਈ ਕਿਸੇ ਦੀ ਦੁੱਖ ਵਿੱਚੋਂ ਬਾਂਹ ਨਹੀਂ ਫੜਦਾ। ਬਹੁਤ ਹੀ ਵਿਰਲੇ ਲੋਕ ਹੋਣਗੇ ਜਿਨ੍ਹਾਂ ਦੇ ਦਿਲ ਵਿੱਚ ਅੱਜ ਵੀ ਇਹੋ ਜਿਹੀ ਭਾਵਨਾਵਾਂ ਜਿਉਂਦੀ ਹੈ। ਜੇਕਰ ਅੱਜ ਦੇ ਸਮੇਂ ਵਿੱਚ ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਸੱਚਾ ਦੋਸਤ, ਕੋਈ ਸੱਚਾ ਪਿਆਰ ਤੁਹਾਡੇ ਨਾਲ ਖੜ੍ਹਾ ਹੈ, ਤਾਂ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਧੰਨਵਾਦ।